ਲੋਕਾਂ ਦੇ ਸੇਵਾਦਾਰ ਕਹਾਉਣ ਵਾਲੇ ਆਗੂਆਂ ਦਾ ਚੋਣ ਪ੍ਰਚਾਰ ਅੱਜਕੱਲ੍ਹ ਪੁਲਿਸ ਦੀ ਸੁਰੱਖਿਆ ਦੀ ਛਤਰ ਛਾਇਆ ਦੇ ਹੇਠ ਹੋ ਰਿਹਾ ਹੈ। ਜਿਨ੍ਹਾਂ ਤੋਂ ਵੋਟਾਂ ਲੈਣੀਆਂ ਹਨ, ਉਹਨਾਂ ਤੋਂ ਭਲਾ ਕਾਹਦਾ ਡਰ? ਪਰ ਮੌਜੂਦਾ ਰਾਜਨੀਤਿਕ ਹਾਲਾਤ ਅਜਿਹੇ ਹੋ ਚੁੱਕੇ ਹਨ ਕਿ ਲੋਕ ਸਵਾਲ ਨਾ ਕਰਨ, ਪਰ ਸਾਨੂੰ ਵੋਟ ਜ਼ਰੂਰ ਦੇਣ। ਲੋਕ ਸਭਾ ਹਲਕਾ ਜਲੰਧਰ ਵਿਖੇ ਅੱਜ ਫਿਲੌਰ ਅਤੇ ਰੁੜਕਾ ਕਲਾਂ ਵਿਖੇ ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਦਾ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਵਿਰੋਧ ਕੀਤਾ ਗਿਆ ਅਤੇ ਉਸ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਭਾਰੀ ਪੁਲਿਸ ਬਲ ਦੀ ਘੇਰਾਬੰਦੀ ਵਿੱਚ ਰਿੰਕੂ ਦੀਆਂ ਗੱਡੀਆਂ ਦਾ ਕਾਫਲਾ ਗੁਜ਼ਰਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂਆਂ ਨੇ ਦੱਸਿਆ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ ਦੇਸ਼ ਭਰ ਵਿੱਚ ਭਾਜਪਾ ਦਾ ਵਿਰੋਧ ਕਰਨ ਦਾ ਐਲਾਨ ਕੀਤਾ ਗਿਆ ਹੈ, ਜਿਸ ਦੇ ਤਹਿਤ ਅੱਜ ਦਾ ਇਹ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਕਿ 13 ਮਹੀਨੇ ਦਿੱਲੀ ਅਤੇ 6 ਮਹੀਨੇ ਪੰਜਾਬ ਦੀਆਂ ਸੜਕਾਂ ਤੇ ਕਿਸਾਨ ਰੁਲਦੇ ਰਹੇ ਹਨ। ਉਸ ਮੋਰਚੇ ਤੋਂ ਬਾਅਦ ਮੋਦੀ ਵੱਲੋਂ ਮੰਗਾਂ ਮੰਨੇ ਜਾਣ ਦਾ ਭਰੋਸਾ ਦਿਵਾਇਆ ਗਿਆ ਸੀ, ਜਿਸ ਤੋਂ ਬਾਅਦ ਉਹ ਮੋਰਚਾ ਚੁੱਕਿਆ ਗਿਆ ਸੀ। ਪਰ MSP ਦਾ ਮਸਲਾ, ਲਖੀਮਪੁਰ ਵਿਖੇ ਸ਼ਹੀਦ ਹੋਏ ਕਿਸਾਨਾਂ ਨੂੰ ਇਨਸਾਫ ਦਿਵਾਉਣ ਦਾ ਮਸਲਾ, ਬਿਜਲੀ ਬਿੱਲ 2020, ਭਾਖੜਾ ਡੈਮ ਵਿੱਚੋਂ ਪੰਜਾਬ ਦੇ ਮੈਂਬਰ ਕੱਢੇ ਜਾਣ ਦਾ ਸਵਾਲ ਸਾਰੇ ਜਿਉਂ ਦੇ ਤਿਉਂ ਹੀ ਖੜ੍ਹੇ ਹਨ। ਇਸ ਕਰਕੇ ਉਹਨਾਂ ਵਾਅਦਿਆਂ ਤੋਂ ਮੁੱਕਰੇ ਹੋਏ ਆਗੂਆਂ ਤੇ ਉਹਨਾਂ ਦੇ ਪਾਰਟੀ ਦੇ ਉਮੀਦਵਾਰਾਂ ਤੋਂ ਸਵਾਲ ਕਰਨ ਲਈ ਅਸੀਂ ਇਹ ਵਿਰੋਧ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਭਾਜਪਾ ਦਾ ਉਮੀਦਵਾਰ ਜਿਸ ਵੀ ਇਲਾਕੇ ਵਿੱਚ ਆਵੇ, ਅਸੀਂ ਉਹਨਾਂ ਦਾ ਵਿਰੋਧ ਜ਼ਰੂਰ ਕਰਾਂਗੇ। ਹੋਰ ਜਿਹੜੀ ਮਰਜ਼ੀ ਪਾਰਟੀ ਜਿੱਤ ਜਾਵੇ, ਪਰ ਭਾਜਪਾ ਦਾ ਉਮੀਦਵਾਰ ਨਹੀਂ ਜਿੱਤਣ ਦੇਵਾਂਗੇ।
ਮੈਂ ਸੰਤੋਖ ਸਿੰਘ ਬਿਲਗਾ, ਜ਼ਿਲ੍ਹਾ ਸਕੱਤਰ ਜਮਹੂਰੀ ਕਿਸਾਨ ਸਭਾ ਪੰਜਾਬ ਤੇ ਬਾਕੀ ਸਾਡੇ ਮੋਰਚੇ ਦੀਆਂ SKM ਦੀਆਂ ਸਾਂਝੀਆਂ ਜਥੇਬੰਦੀਆਂ। ਜਿੱਦਣ ਦੀ ਇਲੈਕਸ਼ਨ ਹੋਈ ਆ, ਸਾਡਾ ਸੰਯੁਕਤ ਕਿਸਾਨ ਮੋਰਚੇ ਨੇ ਹਿੰਦੁਸਤਾਨ ਪੱਧਰ ਤੇ ਸੱਦਾ ਦਿੱਤਾ ਵੀ ਹਿੰਦੁਸਤਾਨ ਪੱਧਰ ਤੇ BJP ਦੇ ਉਮੀਦਵਾਰਾਂ ਦਾ ਹਰ ਤਰ੍ਹਾਂ ਡਟਵਾਂ ਵਿਰੋਧ ਕੀਤਾ ਜਾਵੇ। ਉਹਦਾ ਕਾਰਨ ਇਹ ਆ ਵੀ ਜਦੋਂ 13 ਮਹੀਨੇ ਦਿੱਲੀ 'ਚ ਮੋਰਚਾ ਚੱਲਿਆ, 6 ਮਹੀਨੇ ਕਿਸਾਨ ਪੰਜਾਬ ਦੀਆਂ ਸੜਕਾਂ ਤੇ ਰੁਲਿਆ, ਉਸ ਮੋਰਚੇ ਤੋਂ ਬਾਅਦ ਮੋਦੀ ਨੇ ਕੁਝ ਮੰਗਾਂ ਤੈਅ ਕੀਤੀਆਂ ਸੀ, ਭਰੋਸੇ ਕਰਕੇ ਕਿਸਾਨ ਮੋਰਚਾ ਜਿਹੜਾ ਜਥੇਬੰਦੀਆਂ ਉੱਥੋਂ ਉਠਾ ਕੇ ਲਿਆਈਆਂ ਸੀ। ਪਰ ਚਾਹੇ ਉਹ MSP ਦਾ ਮਸਲਾ ਹੋਵੇ, ਚਾਹੇ ਉਹ ਲਖੀਮਪੁਰ ਵਾਲੇ ਜਿਹੜੇ ਸ਼ਹੀਦ ਨੇ ਕੀਤੇ ਗ੍ਰਹਿ ਰਾਜ ਮੰਤਰੀ ਉਹ ਟੈਣੀ ਦੇ ਮੁੰਡੇ ਨੇ, ਉਹਨਾਂ ਨੂੰ ਇਨਸਾਫ ਦੇਣ ਦਾ ਮਸਲਾ ਹੋਵੇ, ਚਾਹੇ MSP ਦਾ ਮਸਲਾ ਹੋਵੇ, ਚਾਹੇ ਬਿਜਲੀ ਬਿੱਲ ਜਿਹੜਾ 2020 ਇਹਨੇ ਕਿਹਾ ਸੀ ਮੈਂ ਉਹ ਪਾਰਲੀਮੈਂਟ ਪੇਸ਼ ਨਹੀਂ ਕਰਦਾ, ਉਹਦਾ ਸਵਾਲ ਹੋਵੇ, ਚਾਹੇ ਭਾਖੜਾ ਡੈਮ ਦੇ ਵਿੱਚੋਂ ਪੰਜਾਬ ਦੀ ਨੁਮਾਇੰਦਗੀ ਕੱਢਣ ਦਾ ਸਵਾਲ ਹੋਵੇ, ਕਹਿਣ ਦਾ ਭਾਵ ਇਹਨਾਂ ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਨੇ ਸੱਦਾ ਦਿੱਤਾ ਤੇ BJP ਉਮੀਦਵਾਰਾਂ ਦਾ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰਕੇ ਔਰ ਉਹਨਾਂ ਲੋਕਾਂ ਤੋਂ ਇਹ ਸਵਾਲ ਪੁੱਛੋ ਕਿ ਤੁਸੀਂ ਵਾਅਦੇ ਜਿਹੜੇ ਕੀਤੇ ਸੀ, ਅੱਜ ਤੁਸੀਂ ਵੋਟਾਂ ਲੋਕਾਂ ਤੋਂ ਮੰਗਣ ਆਏ, ਪਰ ਉਹਨਾਂ ਵਾਅਦਿਆਂ ਤੋਂ ਕਿੱਦਾਂ ਮੁੱਕਰੇ? ਇਹਦੇ ਸੰਬੰਧ 'ਚ ਅਸੀਂ ਇੱਥੇ ਅੱਜ ਰੁੜਕਾ ਕਲਾਂ ਦੇ ਇਲਾਕੇ ਦੇ ਕਿਸਾਨਾਂ ਨੇ, ਸੁਸ਼ੀਲ ਕੁਮਾਰ ਰਿੰਕੂ ਨੇ ਆਉਣਾ ਸੀ, ਅਸੀਂ ਉਹਦਾ ਵਿਰੋਧ ਕੀਤਾ। ਇਹ ਤੋਂ ਪਹਿਲਾਂ ਫਿਲੌਰ ਉਹਦਾ ਵਿਰੋਧ ਹੋ ਕੇ ਹਟਿਆ। ਅਸੀਂ ਇਹ ਕਹਿਣਾ ਚਾਹੁੰਦੇ ਕਿਸਾਨਾਂ ਨੂੰ ਵੀ ਜਿੱਥੇ ਚਾਹੇ ਕਸਬਿਆਂ ਜਾਂ ਛੋਟੇ ਪਿੰਡਾਂ ਦੇ ਵਿੱਚ ਜਿੱਥੇ ਵੀ BJP ਦਾ ਉਮੀਦਵਾਰ ਆਉਂਦਾ, ਔਰ ਸਾਡਾ ਪੂਰਾ ਕਿਸਾਨ ਮੋਰਚੇ ਦੀਆਂ ਪੰਜਾਬ ਦੀਆਂ 32 ਕਿਸਾਨ ਜਥੇਬੰਦੀਆਂ ਦਾ ਫੈਸਲਾ ਵੀ ਬਾਕੀ ਕੋਈ ਜਿੱਤ ਜਾਵੇ, BJP ਦਾ ਉਮੀਦਵਾਰ ਅਸੀਂ ਕੋਈ ਕਿਸੇ ਕਿਸਮ ਤੇ ਜਿੱਤਣ ਨਹੀਂ ਦੇਣਾ ਔਰ ਹਰ ਥਾਂ ਇਹਨਾਂ ਦਾ ਵਿਰੋਧ ਕਰਨਾ। ਧੰਨਵਾਦ।
ਉਧਰ ਰੁੜਕਾ ਕਲਾਂ ਵਿਖੇ ਬੋਲਦੇ ਹੋਏ ਸੁਸ਼ੀਲ ਕੁਮਾਰ ਰਿੰਕੂ ਨੇ ਕਿਹਾ ਕਿ ਤੁਹਾਡੇ ਨਾਅਰੇਬਾਜ਼ੀਆਂ ਦਾ ਕੋਈ ਅਸਰ ਨਹੀਂ ਹੋਣਾ। ਵਿਰੋਧ ਦੇ ਬਾਵਜੂਦ ਵੀ ਜੇ ਉਹ ਜਿੱਤ ਗਏ ਤਾਂ ਵਿਰੋਧ ਕਰਨ ਵਾਲਿਆਂ ਨੂੰ ਕਿਸ ਨੇ ਪੁੱਛਣਾ ਹੈ? ਉਹਨਾਂ ਨੇ ਕਿਹਾ ਕਿ ਸਰਕਾਰ ਤਾਂ ਭਾਜਪਾ ਦੀ ਹੀ ਬਣਨੀ ਹੈ।
ਕਿ ਤੁਹਾਡੇ ਨਾਅਰੇਬਾਜ਼ੀਆਂ ਦਾ ਕੋਈ ਅਸਰ ਨਹੀਂ ਹੋਣਾ ਸਰਕਾਰ ਤੇ, ਸਰਕਾਰ ਬਣ ਜਾਣੀ ਹੈ। ਤੁਹਾਡਾ ਫਾਇਦਾ ਇਹਦੇ 'ਚ ਹੈ ਕਿ ਤੁਸੀਂ ਜਿਹੜੇ ਮੋਦੀ ਸਾਹਿਬ ਦੇ ਨੁਮਾਇੰਦੇ ਇੱਥੇ ਇਲੈਕਸ਼ਨ ਲੜ ਰਹੇ ਆ, ਤੁਸੀਂ ਉਹਨਾਂ ਨਾਲ ਬੈਠ ਕੇ ਗੱਲ ਕਰੋ, ਭਾਈ ਕੱਲ੍ਹ ਨੂੰ ਤੁਹਾਡੀ ਸਰਕਾਰ ਬਣਨੀ ਹੈ, ਸਾਡੀਆਂ ਡਿਮਾਂਡਾਂ ਪੂਰੀਆਂ ਕਰਾ ਦਿਓ। ਆ ਕੇ ਗੱਲ ਕਰੋਗੇ, ਸਾਡੇ ਉੱਤੇ ਅਹਿਸਾਨ ਤਾਂ ਕੋਈ ਹੋਏਗਾ ਨਾ ਕਿ ਭਾਈ ਤੁਹਾਡੇ ਕਰਕੇ ਅਸੀਂ ਨਾਅਰੇਬਾਜ਼ੀ ਬੰਦ ਕੀਤੀ ਸੀ, ਤਾਂ ਸਾਡੇ ਆ ਮੰਗਾਂ, ਸਾਡੀਆਂ ਗੱਲਾਂ ਪੂਰੀਆਂ ਕਰਾਓ। ਤੇ ਜਦੋਂ ਤੁਹਾਡੀਆਂ ਨਾਅਰੇਬਾਜ਼ੀਆਂ ਦੇ ਵਿੱਚ ਵੀ ਮੈਂ ਬਣ ਗਿਆ ਤਾਂ ਸਰਕਾਰ ਵੀ ਬਣ ਗਈ, ਤਾਂ ਫਿਰ ਤੁਹਾਨੂੰ ਕਿਹਨੇ ਪੁੱਛਣਾ? ਸੋ ਇਹਨਾਂ ਗੱਲਾਂ ਦੇ ਉੱਤੇ ਜ਼ਰੂਰ ਵਿਚਾਰ ਕਰਨਾ ਚਾਹੀਦਾ। ਜਦੋਂ ਘਰ ਦੇ ਵਿੱਚ ਵਿਆਹ ਹੋਵੇ ਨਾ, ਤੇ ਤੁਸੀਂ ਤੁਹਾਡਾ ਕੋਈ ਰਿਸ਼ਤੇਦਾਰ, ਤੁਸੀਂ ਉਹਨੂੰ ਕਾਰਡ ਵੀ ਦਵੋ, ਉਹਨੂੰ ਬੁਲਾਓ ਵੀ, ਤੇ ਵਿਆਹ ਦੇ ਵਿੱਚ ਨਾ ਆਵੇ ਤਾਂ ਵਿਆਹ ਤਾਂ ਹੋ ਹੀ ਜਾਂਦਾ। ਤੇ ਜਦੋਂ ਵਿਆਹ ਹੋ ਜਾਂਦਾ, ਬਾਅਦ 'ਚੋਂ ਖੁਸ਼ੀਆਂ ਕਾਹਦੀਆਂ ਮਨਾਉਣੀਆਂ? ਤੁਹਾਨੂੰ ਬੁਲਾਇਆ, ਤੁਸੀਂ ਆਏ ਨਹੀਂ, ਅਗਲੇ ਨੇ ਜੰਜ ਕੱਢੀ, ਵਿਆਹ ਕੇ ਮੁੰਡਾ ਲਿਆ ਕੇ ਪਰੇ ਕੀਤਾ, ਸੋਹਣਾ ਪਰਿਵਾਰ ਵਸ ਰਿਹਾ, ਤੁਸੀਂ ਨਾ ਹੀ ਵੀ ਗਏ ਤਾਂ ਵੀ ਪਰਿਵਾਰ ਵਸ ਰਿਹਾ। ਸੋ ਸਰਕਾਰ ਤਾਂ ਬਣਨੀ ਹੈ। ਇਹ ਤਾਂ ਚੰਗਾ ਹੋਊਗਾ ਆ ਕੇ ਤੁਸੀਂ ਗੱਲ ਕਰ ਲਓਗੇ ਦੋ ਚੀਜ਼ਾਂ, ਕੱਲ੍ਹ ਨੂੰ ਅਸੀਂ ਵੀ ਜ਼ਿੰਮੇਵਾਰ ਬਣ ਜਾਵਾਂਗੇ ਵੀ ਤੁਹਾਡੀ ਗੱਲ ਕਰਨੀ ਹੈ। ਅਦਰਵਾਈਜ਼ ਸੀਟਾਂ ਵੀ ਜਿੱਤ ਰਹੀਆਂ ਤੇ ਸਰਕਾਰ ਵੀ ਬਣ ਰਹੀ।